ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਵਿਚਾਰ ਰਹੇ ਸੀ ਕਿ ਅਕਾਲ ਪੁਰਖ ਵਾਹਿਗੁਰੂ ਨੇ ਮਨ ਨੂੰ ਇਸ ਮਾਤ ਲੋਕ ਤੇ ਖੇਡਣ ਭੇਜਿਆ। ਮਨ ਦਾ ਸਰੂਪ ਜੋ ਸਰੂਪ ਹੈ ਤੇ ਮਨ ਦਾ ਪਹਿਰਾਵਾ ਕੀ ਹੈ? ਸੁੱਖ ਦੁੱਖ ਦੋਇ ਦਰ ਕੱਪੜੇ ਪਹਿਰੇ ਜਾਏ ਮਨੁੱਖ। ਦੁੱਖ ਤੇ ਸੁੱਖ ਦੋ ਤਰ੍ਹਾਂ ਦੇ ਕੱਪੜੇ ਸਾਡਾ ਮਨ ਪਹਿਨਦਾ। ਜਦੋਂ ਕਿਸੇ ਜੀਵਨ ਦੇ ਵਿੱਚ ਦੁੱਖ ਦੀ ਘੜੀ ਆਉਂਦੀ ਹੈ, ਇਕੱਲਾ ਦੁੱਖ ਨਹੀਂ ਆਉਂਦਾ, ਮਾਲਕ ਦੁੱਖ ਦੇ ਨਾਲ ਦਾਰੂ ਦਿੰਦਾ। ਜਦੋਂ ਜੀਵਨ ਦੇ ਵਿੱਚ ਸੁੱਖ ਆਉਂਦਾ, ਇਕੱਲਾ ਸੁੱਖ ਨਹੀਂ ਆਉਂਦਾ, ਸੁੱਖ ਦੇ ਨਾਲ ਮਾਲਕ ਰੋਗ ਦਿੰਦਾ। ਦੁੱਖ ਦਾਰੂ, ਸੁੱਖ ਰੋਗ ਪਿਆ। ਗੁਰੂ ਪਿਆਰੀ ਸਾਧ ਸੰਗਤ ਜੀ, ਦੁੱਖ ਦੇ ਨਾਲ ਦਾਰੂ ਤੇ ਸੁੱਖ ਦੇ ਨਾਲ ਰੋਗ ਮਨਮੁਖ ਤੇ ਗੁਰਮੁਖ ਦੇ ਜੀਵਨ ਤੇ ਵਿਚਾਰਿਆ ਕਿ ਮਨਮੁਖ ਦੁੱਖ ਦੇ ਵਿੱਚ ਦੁੱਖ ਕਮਾਉਂਦਾ, ਸੁੱਖ ਦੇ ਵਿੱਚ ਰੋਗ ਕਮਾਉਂਦਾ। ਗੁਰਮੁਖ ਦੁੱਖ ਦੇ ਵਿੱਚ ਦਾਰੂ ਕਮਾਉਂਦਾ ਤੇ ਸੁੱਖ ਦੇ ਵਿੱਚ ਸ਼ੁਕਰਾਨਾ ਕਰਕੇ ਸੁੱਖ ਕਮਾਉਂਦਾ, ਕਿਉਂਕਿ ਸੁੱਖ ਹੈ ਮਾਲਕ ਦੇ ਸ਼ੁਕਰਾਨੇ ਦੇ ਵਿੱਚ। ਹੁਣ ਜਦੋਂ ਇਹ ਦੋ ਤਰ੍ਹਾਂ ਦੇ ਕੱਪੜੇ ਤੇ ਹਰ ਕੋਈ ਪਹਿਨਦਾ, ਦੁੱਖ ਤੇ ਸੁੱਖ ਦਾ ਕੱਪੜਾ ਤੇ ਹਰ ਕੋਈ ਪਹਿਨਦਾ। ਜਦੋਂ ਇੱਕ ਗੁਰਮੁਖ ਬਣ ਕੇ ਦੁੱਖ ਦੇ ਵਿੱਚ ਦਾਰੂ ਤੇ ਸੁੱਖ ਦੇ ਵਿੱਚ ਰੋਗ, ਸੁੱਖ ਦੇ ਵਿੱਚ ਸੁੱਖ ਕਮਾਉਣਾ ਗੁਰਸਿੱਖ ਸ਼ੁਰੂ ਕਰ ਦਿੰਦਾ ਹੈ, ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਫਿਰ ਇੱਕ ਕੱਪੜਾ ਅਕਾਲ ਪੁਰਖ ਵਾਹਿਗੁਰੂ ਆਪ ਇਸ ਮਨ ਬੱਚੇ ਲਈ ਤਿਆਰ ਕਰਦਾ ਹੈ। ਸਾਡਾ ਮਨ ਪਰਮਾਤਮਾ ਦਾ ਬੱਚਾ ਹੈ। ਮਨ ਨੂੰ ਬੱਚਾ ਆਖਿਆ, ਇੱਕ ਪਿਤਾ ਇਕਸ ਕੇ ਹਮ ਬਾਰਕ, ਅਸੀਂ ਉਸ ਇੱਕ ਪਰਮਾਤਮਾ ਦੇ ਬੱਚੇ ਹਾਂ। ਔਰ ਜਿਹੜੀ ਸਾਡੀ ਆਤਮਾ, ਇਹਨੂੰ ਮਾਤਾ ਆਖਿਆ, ਮਾਤਾ ਧਰਤ ਮਹੱਤ ਵੀ ਆਖਿਆ, ਇਹਨੂੰ ਆਤਮਾ ਨੂੰ ਮਾਤਾ ਆਖਿਆ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਪਿਤਾ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਆਖਿਆ। ਜਾਂ ਇਹ ਕਹਿ ਲਈਏ, ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਸਿੰਘਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਅਗਰ ਕਿਤੇ ਅਸੀਂ ਤੁਹਾਡੇ ਦਰਸ਼ਨ ਕਰਨਾ ਚਾਹੀਏ, ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲਾ ਕੇ ਬਚਨ ਕੀਤਾ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਵੋ ਚਾਹੈ ਖੋਜ ਸ਼ਬਦ ਮੈਂ ਲੇ। ਭੇਦ ਦਿੱਤਾ ਜੋ ਸਾਨੂੰ ਉਹ ਅਬਚਲ ਨਗਰ ਗੋਬਿੰਦ ਗੁਰੂ ਕਾ ਨਾਮ ਜਪਤ ਸੁਖ ਪਾਇਆ ਰਾਮ। ਅਬਚਲ ਜਿਹੜਾ ਚਲਾਏ ਵਾਰ ਨਹੀਂ, ਜਿਹੜਾ ਥਿਰ ਹੈ, ਜਿਹੜਾ ਮਨ ਦਾ ਘਰ ਹੈ, ਥਿਰ ਘਰ ਵੈਸੋ ਹਰਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ, ਉਸੇ ਨੂੰ ਅਬਚਲ ਆਖਿਆ ਜਿਹੜਾ ਚਲਾਏ ਵਾਰ ਨਹੀਂ ਹੈ। ਉਹ ਗੁਰੂ ਦਾ ਘਰ ਹੈ। ਨਾਮ ਜਪ ਕੇ ਉੱਥੇ ਸੁੱਖ ਪਾਇਆ ਜਾ ਸਕਦਾ, ਦੂਜਾ ਕੋਈ ਤਰੀਕਾ ਨਹੀਂ। ਹੁਣ ਪਾਤਸ਼ਾਹ ਜੀ ਆਪਾਂ ਨੂੰ ਸਮਝਾਉਣਾ ਕਰ ਰਹੇ ਨੇ ਕਿ ਜਦੋਂ ਸਾਡਾ ਮਨ ਮਾਲਕ ਦੇ ਸ਼ੁਕਰਾਨੇ ਦੇ ਵਿੱਚ ਆਉਂਦਾ ਹੈ, ਸੇਵਾ ਸਿਮਰਨ ਦੇ ਵਿੱਚ ਆ ਜਾਂਦਾ ਹੈ, ਤਾਂ ਮਾਲਕ ਸਾਡੇ ਮਨ ਦੇ ਲਈ ਇੱਕ ਕੱਪੜਾ ਆਪ ਤਿਆਰ ਕਰਦਾ ਹੈ। ਉਹ ਕੱਪੜਾ ਕਿਹੜਾ ਤਿਆਰ ਕਰਦਾ ਹੈ? ਪਾਤਸ਼ਾਹ ਜੀ ਦਾ ਫੈਸਲਾ ਹੈ, ਭਗਤਾਂ ਕਾ ਭੋਜਨ ਹਰ ਨਾਮ ਪਹਿਨਣ ਭਗਤ ਵਡਿਆਈ।
ਭੋਜਨ ਕਿਹੜਾ ਹੈ? ਸਾਡਾ ਨਾਮ ਹੈ। ਔਰ ਪਹਿਰਾਵਾ ਕੀ ਹੈ? ਮਾਲਕ ਦੀ ਸਿਫਤ। ਇਹ ਜਿਹੜੀ ਸਿਫਤ ਜਿਹਨੂੰ ਆਪਾਂ ਰੋਜ਼ ਪੜ੍ਹਦੇ ਹਾਂ, ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ, ਜਿਹਨੂੰ ਪਾਤਸ਼ਾਹੀਆਂ ਦਾ ਵੀ ਪਾਤਸ਼ਾਹ ਦਰਜਾ ਦਿੱਤਾ ਹੈ। ਜਿਹਨੂੰ ਆਪਾਂ ਪੜ੍ਹਦੇ ਹਾਂ, ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ, ਜਿਹਨੂੰ ਆਪਾਂ ਪੜ੍ਹਦੇ ਹਾਂ ਹਰ ਜਨ ਹਰ ਦੋ ਏਕ ਹੈ ਬੇਵਿਚਾਰ ਕਿਛ ਨਾਹੀ, ਜਿਹਨੂੰ ਮਾਲਕ ਆਪਣੇ ਜਿਹਾ ਬਣਾ ਲੈਂਦਾ, ਹਰ ਜਨ ਹਰ ਦੋ ਏਕ ਹੈ ਬੇਵਿਚਾਰ, ਆਪਣੇ ਜਿਹਾ ਹੀ ਮਾਲਕ ਬਣਾ ਲੈਂਦਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਫਿਰ ਸਰਵਣ ਕਰ ਲਓ, ਦੁੱਖ ਤੇ ਸੁੱਖ ਦਾ ਕੱਪੜਾ ਹਰ ਕੋਈ ਪਹਿਨਦਾ ਹੈ, ਸਿਫਤ ਦਾ ਕੱਪੜਾ ਜਿਹਨੂੰ ਮਾਲਕ ਨਵਾਜ ਲਏ ਸਿਰਫ ਉਸੇ ਨੂੰ ਪ੍ਰਾਪਤ ਹੁੰਦਾ। ਨਵਾਜਦਾ ਕਿਹਨੂੰ ਆ? ਜਿਸੇ ਨਵਾਜੇ ਗੁਰਮੁਖ ਸਾਜੇ। ਇੱਕ ਤੇ ਅਸੀਂ ਗੁਰਮੁਖ ਦੇ ਰਾਹ ਤੇ ਚੱਲੇ ਨਾ, ਉਹ ਰਾਹ ਕਿਹੜਾ? ਦੁੱਖ ਦੇ ਵਿੱਚ ਦਾਰੂ ਕਮਾਉਣਾ, ਸੁੱਖ ਦੇ ਵਿੱਚ ਸੁੱਖ ਕਮਾਉਣਾ, ਇਹ ਉਹ ਰਸਤਾ ਹੈ। ਪਰ ਜਦੋਂ ਇਸ ਰਸਤੇ ਤੇ ਸਾਡਾ ਜੀਵਨ ਪ੍ਰਵਾਨ ਹੋ ਜਾਂਦਾ ਹੈ, ਜਾਂ ਇਹ ਕਹਿ ਲਈਏ ਜੀਵਨ ਦੀ ਮੰਜ਼ਿਲ ਹੈ ਮੌਤ ਔਰ ਜੀਵਨ ਹੈ ਇੱਕ ਸਫ਼ਰ। ਜਦੋਂ ਸਾਡੇ ਜੀਵਨ ਰੂਪੀ ਸਫ਼ਰ ਸੇਵਾ ਸਿਮਰਨ ਵਾਲਾ ਹੋ ਜਾਂਦਾ ਹੈ, ਉਦੋਂ ਅਕਾਲ ਪੁਰਖ ਵਾਹਿਗੁਰੂ ਜੀ ਸਾਡੇ ਤੇ ਕਿਰਪਾ ਕਰਦੇ ਨੇ, ਸਾਡੇ ਜੀਵਨ ਨੂੰ ਆਪਣੇ ਦਰ ਤੇ ਨਵਾਜਦੇ ਨੇ। ਜਿਸੇ ਨਵਾਜੇ ਗੁਰਮੁਖ ਸਾਜੇ, ਜਿਹਨੂੰ ਮਾਲਕ ਨਵਾਜਦਾ ਉਹਨੂੰ ਗੁਰਮੁਖ ਸਾਜਦਾ। ਨਿਸ਼ਾਨੀ ਕੀ ਪ੍ਰਗਟ ਹੁੰਦੀ ਹੈ? ਨਾਮ ਵਸੇ, ਨਾਮ ਸਾਡੇ ਮਨ ਦੇ ਵਿੱਚ ਆ ਕੇ ਵਸਣਾ ਸ਼ੁਰੂ ਹੋ ਜਾਂਦਾ, ਵਸ ਜਾਂਦਾ। ਨਾਮ ਵਸੇ ਤੇ ਅਨਹਦ ਵਾਜੇ, ਸਾਡੇ ਅੰਦਰੋਂ ਆਨੰਦ ਝਨਕਾਰ ਪ੍ਰਗਟ ਹੋ ਜਾਂਦੀ ਹੈ, ਜਿਹਨੂੰ ਪਰਮਾਤਮਾ ਦੇ ਚਰਨ ਵੀ ਆਖਿਆ, ਜਿੱਥੇ ਪਾਤਸ਼ਾਹ ਕਹਿੰਦੇ ਚਿਤ ਨਾ ਭਇਓ ਹਮਰੋ ਆਵਨ ਕੋ, ਚੁਭੀ ਰਹੀ ਸੁਰਤ ਪ੍ਰਭੂ ਚਰਨਾਂ ਮੇ। ਪ੍ਰਭੂ ਦੇ ਚਰਨ ਕਿਹੜੇ ਨੇ? ਆਪਾਂ ਰੋਜ਼ ਪੜ੍ਹਦੇ ਹਾਂ, ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਭਰਪੂਰੇ, ਬਿਨ ਬਣਤ ਨਾਨਕ ਗੁਰ ਚਰਨ ਲਾਗੇ। ਗੁਰੂ ਦੇ ਚਰਨ ਕਿਹੜੇ ਨੇ? ਪਰਮਾਤਮਾ ਦੇ ਚਰਨ ਕਿਹੜੇ ਨੇ? ਵਾਜੇ ਅਨਹਦ ਤੂਰੇ। ਜਿਹੜੀ ਆਨੰਦ ਝਨਕਾਰ ਹੈ, ਇਹ ਪਰਮਾਤਮਾ ਦੇ ਚਰਨ ਨੇ। ਸੋ ਜਦੋਂ ਇਹ ਚਰਨ ਅੰਦਰੋਂ ਪ੍ਰਗਟ ਹੁੰਦੇ ਨੇ, ਜਿਸੇ ਨਵਾਜੇ ਗੁਰਮੁਖ ਸਾਜੇ, ਨਾਮ ਵਸੇ, ਨਾਮ ਮਨ ਵਿੱਚ ਆ ਕੇ ਵਸਦਾ ਹੈ। ਨਾਮ ਵਸੇ ਤੇ ਅਨਹਦ ਵਾਜੇ, ਆਨੰਦ ਝਨਕਾਰ ਸਾਡੇ ਅੰਦਰੋਂ ਪ੍ਰਗਟ ਹੁੰਦੀ ਹੈ। ਨਾਮ ਵਸੇ ਤੇ ਅਨਹਦ ਵਾਜੇ, ਤਿਸ ਹੀ ਸੁਖ ਤਿਸ ਹੀ ਟੁਕਰਾਇ, ਤਿਸ ਨਾ ਆਵੈ ਜਮ ਨੇੜਾ ਹੈ। ਤੇ ਜਮ ਉਹਦੇ ਨੇੜੇ ਨਹੀਂ ਆ ਸਕਦੇ, ਕਿਉਂਕਿ ਜਦੋਂ ਮਨ ਸਾਡਾ ਇਹ ਸ਼ਬਦ ਸੁਣਨ ਲੱਗ ਜਾਂਦਾ ਹੈ, ਆਨੰਦ ਬਾਣੀ ਨੂੰ ਸੁਣਨ ਲੱਗ ਜਾਂਦਾ ਹੈ, ਪਾਤਸ਼ਾਹ ਜੀ ਦਾ ਫੈਸਲਾ, ਸ਼ਬਦ ਸੁਣੇ ਤਾਂ ਦੂਰੋਂ ਭਾਗੇ, ਮਤ ਮਾਰੇ ਹਰ ਜੀਉ ਬੇਪਰਵਾਹ ਹੈ। ਫਿਰ ਇਹ ਪੰਜ ਚੋਰ ਨੇ ਜਿਹੜੇ ਦੂਰੋਂ ਭੱਜਦੇ ਨੇ, ਫਿਰ ਸਾਡੇ ਮਨ ਦੇ ਨੇੜੇ ਨਹੀਂ ਆ ਸਕਦੇ। ਸੋ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਜਿਹਨੂੰ ਮਾਲਕ ਨਵਾਜਦਾ, ਇੱਥੇ ਆਪਾਂ ਫਿਰ ਅੱਗੇ ਵੀ ਵਿਚਾਰਦੇ ਹਾਂ, ਫਿਰ ਸਰਵਣ ਕਰ ਲਓ। ਨਾਮ ਦਾ ਗਿਆਨ ਹੋ ਜਾਣਾ ਵੱਖਰੀ ਗੱਲ ਹੈ, ਨਾਮ ਦਾ ਪ੍ਰਗਟ ਹੋ ਜਾਣਾ, ਇਹ ਦੇਹੀ ਦੇ ਅੰਦਰੋਂ ਨਾਮ ਦਾ ਪ੍ਰਗਟ ਹੋ ਜਾਣਾ ਵੱਖਰੀ ਗੱਲ ਹੈ। ਨਾਮ ਦਾ ਮਨ ਦੇ ਵਿੱਚ ਆ ਕੇ ਵਸ ਜਾਣਾ, ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ ਘਨੇਰੇ। ਪ੍ਰਗਟ ਬੜੀ ਦੁਨੀਆ ਦੇ ਅੰਦਰੋਂ ਪ੍ਰਗਟ ਹੈ। ਬੜੀ ਦੁਨੀਆ ਅੱਜ ਆਪਾਂ ਦੇਖਦੇ ਹਾਂ, ਖਾਸ ਕਰਕੇ ਵਿਦੇਸ਼ਾਂ ਦੇ ਵਿੱਚ ਤਪੋਂ ਰਾਜ ਭਾਗ ਮਿਲਿਆ। ਜੇ ਅਸੀਂ ਜੀਵਨ, ਜਿਹੜਾ ਇਨਸਾਨ ਚਾਰ ਪੈਸੇ ਸੁੱਖ ਦੇ ਪੈਸੇ ਤੇ ਸੁੱਖ ਕਮਾ ਕੇ ਚੱਲ ਰਿਹਾ, ਇਹਦਾ ਮਤਲਬ ਉਹਦਾ ਪੁਰਾਤਨ ਤਪ ਬਹੁਤ ਸੀ, ਉਹਨੇ ਤਪੋਂ ਰਾਜ ਭਾਗ ਮਿਲਿਆ। ਹੁਣ ਰਾਜ ਦੇ ਵਿੱਚ ਜੋ ਕਮਾਉਣ ਦੀ ਵਾਰੀ ਸੀ, ਹੁਣ ਜਿਹੜੇ ਰਾਜ ਭਾਗ ਕਮਾ ਰਹੇ ਨੇ ਕੀ ਆ, ਉਹਨਾਂ ਦੇ ਸੁਭਾਵਿਕ ਹੀ ਅੰਦਰੋਂ ਆਨੰਦ ਬਾਣੀ ਪ੍ਰਗਟ ਹੋ ਜਾਂਦੀ ਹੈ। ਆ ਜਿਵੇਂ ਬਿੰਡੇ ਬੋਲਦੇ, ਚਿੜੀਆਂ ਚਹਿਕਦੀ, ਆਨੰਦ ਬਾਣੀ ਸਹਿਜ ਸੁਭਾਈ ਪ੍ਰਗਟ ਹੋ ਜਾਂਦੀ ਹੈ। ਪਰ ਅਗਿਆਨਤਾ ਦੀ ਖੇਡ ਕੀ ਹੈ, ਅੱਜ ਦੇਖਦੇ ਹਾਂ ਬੜੀ ਦੁਨੀਆ ਕੰਨਾਂ ਦਾ ਇਲਾਜ ਕਰਾਉਂਦੀ ਫਿਰਦੀ ਆ ਜੀ। ਕੰਨ ਕੋਈ ਡਾਕਟਰ ਕੋਈ ਕਹਿੰਦਾ ਜੀ ਤੁਹਾਡੇ ਪਰਦੇ ਖਰਾਬ ਹੋ ਗਏ, ਤੁਹਾਡੀਆਂ ਨਸਾਂ ਵੀਕ ਹੋ ਗਈਆਂ। ਅਨੇਕਾਂ ਤਰ੍ਹਾਂ ਦੇ ਲੋਕ ਜਿਹੜੇ ਨੇ, ਆਹ ਜਿਹੜੀ ਕੰਨਾਂ ਦੇ ਵਿੱਚੋਂ ਛਾਂ ਛਾਂ ਦੀ ਸੁਨਾਟੇ ਦੀ ਆਵਾਜ਼ ਆਉਂਦੀ ਹੈ, ਇਹਨੂੰ ਇੱਕ ਬਿਮਾਰੀ ਡਾਕਟਰ ਵੀ ਬਿਮਾਰੀ ਸਮਝਾਉਂਦੇ ਨੇ ਤੇ ਇਨਸਾਨ ਵੀ ਬਿਮਾਰੀ ਮੰਨ ਲੈਂਦਾ ਹੈ। ਸਤਿਗੁਰ ਵੱਡਾ ਕਰ ਸਲਾਹੀਐ, ਵੱਡਾ ਕਰਕੇ ਉਹਦੀ ਸਿਫਤ ਕਰਨ ਨੂੰ ਤਿਆਰ ਨਹੀਂ। ਜੇ ਮਾਲਕ ਨੇ ਰਾਜ ਭਾਗ ਦੇ ਕੇ ਨਵਾਜਿਆ, ਇਹਦਾ ਮਤਲਬ ਪਿੱਛੇ ਤਪ ਬਹੁਤ ਸੀ। ਪਿੱਛੇ ਤਪ ਹੋਣ ਕਰਕੇ ਜੇ ਬਾਬਾ ਫਰੀਦ ਜੀ ਨੇ ਬਾਰਾਂ ਸਾਲ, ਕਹਿ ਦੇਣਾ ਸੌਖਾ ਹੈ, ਬਾਰਾਂ ਸਾਲ ਜੰਗਲਾਂ ਦੇ ਵਿੱਚ ਬੈਠ ਕੇ ਭਗਤੀ ਕੀਤੀ। ਬਾਰਾਂ ਸਾਲ ਦੀ ਭਗਤੀ ਦਾ ਫਲ ਕੀ ਮਿਲਿਆ? ਜਦੋਂ ਸਿਮਰਨ ਕਰਦਿਆਂ ਕਰਦਿਆਂ ਆਨੰਦ ਦੇ ਵਿੱਚ ਆਉਂਦੇ ਤਾਂ ਕੀ ਹੋਣਾ, ਅੰਦਰੋਂ ਆਨੰਦ ਝੁਨਕਾਰ ਪ੍ਰਗਟ ਹੋ ਜਾਣੀ, ਚਿੜੀਆਂ ਚਹਿਕਣ ਲੱਗ ਜਾਣੀਆਂ। ਜਿਵੇਂ ਚਿੜੀਆਂ ਚਹਿਕਦੀਆਂ, ਚਿੜੀਆਂ ਦਾ ਝੁੰਡ ਆ ਕੇ ਚਹਿਕ ਰਿਹਾ। ਉਹ ਜਦੋਂ ਧਿਆਨ 'ਚ ਬੈਠਣ ਲੱਗਿਆ ਕਰਨ, ਉਹ ਝਰਨਾਹਟ ਤੇਜ਼ ਹੋ ਜਾਇਆ ਕਰੇ। ਅੱਖਾਂ ਖੋਲ੍ਹ ਕੇ ਦੇਖਣ ਕੋਈ ਚਿੜੀ ਨਾ ਦਿਖੇ, ਫਿਰ ਅੱਖਾਂ ਬੰਦ ਕਰ ਲੈਣ, ਫਿਰ ਖੋਲ੍ਹ ਲੈਣ। ਕਰਦੇ ਕਰਦੇ ਪਰੇਸ਼ਾਨ ਹੋ ਗਏ ਵੀ ਜਦੋਂ ਮੈਂ ਧਿਆਨ ਲਾਉਣ ਲੱਗਦਾ ਪਤਾ ਨਹੀਂ ਚਿੜੀਆਂ ਕਿੱਥੋਂ ਆ ਕੇ ਬੋਲਣ ਲੱਗ ਜਾਂਦੀਆਂ। ਜਦੋਂ ਮੈਂ ਉੱਠ ਕੇ ਦੇਖਦਾ, ਉਡਾਉਣ ਦੀ ਕੋਸ਼ਿਸ਼ ਕਰਦਾ ਤੇ ਚਿੜੀ ਦੀਂਹਦੀ ਵੀ ਕੋਈ ਨਹੀਂ। ਬੜੀ ਪਰੇਸ਼ਾਨੀ ਦਾ ਕਾਰਨ ਬਣ ਜਾਂਦਾ ਹੈ। ਤੇ ਪਰੇਸ਼ਾਨੀ ਦੇ ਵਿੱਚ ਜਦੋਂ ਵਾਰ-ਵਾਰ ਇਹ ਅਭਿਆਸ ਕਰਦੇ ਕਰਦੇ ਨਹੀਂ ਭੇਦ ਸੀਗਾ, ਕਿਉਂਕਿ ਜਿਹਨੀ ਗੁਰਮੁਖ ਨਾਮ ਨਾ ਬੁੱਝਿਆ ਮਰ ਜਲਮੇ ਆਵੇ, ਜੇ ਸਾਨੂੰ ਸਮਝਾਉਣ ਵਾਸਤੇ ਐਡੇ ਇਤਿਹਾਸ ਰਚਨੇ ਪਾਤਸ਼ਾਹ ਨੇ। ਹੁਣ ਜਦੋਂ ਇਹ ਬਾਰ-ਬਾਰ ਗੱਲ ਨਾਮ ਦਾ ਭੇਦ ਨਾ ਆਇਆ, ਨਾਮ ਪ੍ਰਗਟ ਤੇ ਹੋ ਗਿਆ ਆਨੰਦ ਬਾਣੀ ਦੇ ਰੂਪ ਦੇ ਵਿੱਚ, ਆਨੰਦ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਰਸ ਭੋਗੋ, ਪ੍ਰਗਟ ਤੇ ਹੋ ਗਿਆ ਪਰ ਭੇਦ ਨਾ ਆਇਆ, ਪਹਿਚਾਣ ਨਾ ਆਈ, ਤਾਂ ਅੰਦਰੋਂ ਬੋਲ ਉੱਠੇ ਕਿ ਚਿੜੀਓ ਤੁਸੀਂ ਮਰ ਕਿਉਂ ਨਹੀਂ ਜਾਂਦੀਆਂ। ਜਦੋਂ ਬਾਬਾ ਫਰੀਦ ਜੀ ਨੇ ਬਾਰਾਂ ਸਾਲ ਦੀ ਭਗਤੀ ਤੇ ਜਾ ਕੇ ਬਚਨ ਕੀਤਾ, ਚਿੜੀਓ ਤੁਸੀਂ ਮਰ ਕਿਉਂ ਨਹੀਂ ਜਾਂਦੀਆਂ, ਉਹ ਆਵਾਜ਼ ਇੱਕਦਮ ਸ਼ਾਂਤ ਹੋ ਗਈ, ਬੰਦ ਹੋ ਗਈ।
ਹੁਣ ਅੱਖਾਂ ਬੰਦ ਕਰਦੇ, ਹੁਣ ਕੋਈ ਆਵਾਜ਼ ਨਹੀਂ ਆ ਰਹੀ। ਤੇ ਅੱਖਾਂ ਖੋਲ੍ਹ ਕੇ ਦੇਖਦੇ ਆਲੇ ਦੁਆਲੇ ਖੱਬੇ ਸੱਜੇ ਸਾਰੇ ਵੀ ਹੁਣ ਐਡਾ ਚਿੜੀਆਂ ਦਾ ਝੁੰਡ ਚਹਿਕਦਾ ਸੀ ਇੱਥੇ ਤੇ ਹੁਣ ਹੈ ਕੋਈ ਨਹੀਂ, ਕਿੱਧਰ ਚਲੇ ਗਈਆਂ? ਬੜੇ ਪਰੇਸ਼ਾਨ ਹੋਏ। ਤੇ ਹੁਣ ਧਿਆਨ ਦੇ ਵਿੱਚ ਬਹਿੰਦੇ ਨੇ, ਧਿਆਨ ਨਹੀਂ ਲੱਗਦਾ। ਵਾਰ-ਵਾਰ ਸਿਮਰਨ ਕਰਦੇ ਆ, ਅੰਦਰੋਂ ਆਤਮਾ ਪਰਮਾਤਮਾ ਦੀ ਆਵਾਜ਼ ਹੈ। ਮਨ ਨੇ ਆਤਮਾ ਨਾਲ ਜੋੜਲੀ ਕੀਤੀ ਵੀ ਇਹ ਮੇਰੇ ਤੋਂ ਕੋਈ ਗਲਤੀ ਤਾਂ ਨਹੀਂ ਹੋ ਗਈ। ਕਈ ਵਾਰੀ ਆਪਾਂ ਅੰਦਰ ਆਪਣੇ ਆਪ ਨਾਲ ਵਿਚਾਰ ਕਰਦੇ ਹਾਂ ਤੇ ਦੇਖਿਆ ਕਿ ਕੋਈ ਮਾਲਕ ਦੀ ਖੇਡ ਸੀ, ਅਗੰਮੀ ਖੇਡ ਸੀ ਜਿਹਦੀ ਮੈਨੂੰ ਪਰਖ ਨਹੀਂ ਸੀ। ਮਨ ਵੈਰਾਗੀ ਹੋ ਗਿਆ। ਬਾਬਾ ਫਰੀਦ ਜੀ ਦਾ ਮਨ ਵੈਰਾਗੀ ਹੋ ਗਿਆ ਕਿ ਸੱਚੇ ਪਾਤਸ਼ਾਹ ਤੂੰ ਮਸਾਂ ਕਿਰਪਾ ਕੀਤੀ, ਪਰ ਮੈਨੂੰ ਉਹਦੀ ਪਹਿਚਾਣ ਨਹੀਂ ਸੀ। ਹੁਣ ਜਦੋਂ ਮਨ ਵੈਰਾਗੀ ਹੋਇਆ ਤੇ ਬਾਬਾ ਫਰੀਦ ਜੀ ਅੰਦਰੋਂ ਆਤਮਾ, ਅੰਦਰੋਂ ਮਾਲਕ ਦੀ ਆਵਾਜ਼ ਆਈ ਵੀ ਫਰੀਦਾ, ਜੇ ਤੇਰੇ ਕਹਿਣ ਨਾਲ ਚਿੜੀਆਂ ਮਰ ਗਈਆਂ ਤੂੰ ਦੁਬਾਰੇ ਬਚਨ ਕਰ ਲਾ, ਜੀਂਦੀਆਂ ਹੋ ਜਾਣਗੀਆਂ। ਬਾਬਾ ਫਰੀਦ ਜੀ ਨੇ ਧਿਆਨ ਲਾਇਆ, ਸਿਮਰਨ ਕਰਦਿਆਂ ਜੀਓ ਚਿੜੀਓ ਜਦੋਂ ਬਚਨ ਕੀਤਾ, ਉਹ ਚਹਿਨਾਟ ਫੇਰ ਪ੍ਰਗਟ ਹੋ ਗਈ। ਉਸੇ ਤਰ੍ਹਾਂ ਚਿੜੀਆਂ ਚਹਿਕਣ ਲੱਗੀਆਂ, ਬੜੇ ਖੁਸ਼ ਹੋਏ। ਬਾਰਾਂ ਸਾਲ ਬਾਅਦ ਬਾਬਾ ਫਰੀਦ ਜੀ ਦੇ ਆਨੰਦ ਝਣਕਾਰ ਦੀ ਖੇਡ ਚੱਲੀ, ਜਾਂ ਇਹ ਕਹਿ ਲਈਏ ਵੀ ਉਹਨਾਂ ਨੂੰ ਇਹਦੀ ਪਰਖ ਹੋਈ। ਬਾਰਾਂ ਸਾਲ ਬਾਅਦ ਇਹਦੀ ਪਰਖ ਹੋਈ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਤੇ ਆਪਾਂ ਦੇਖਦੇ ਹਾਂ ਵੀ ਭਾਂਡਿਆਂ 'ਚ ਪਰੋਸ ਕੇ ਰੱਖਿਆ ਪਿਆ ਸਾਨੂੰ ਬਾਣੀ ਗੁਰੂ ਦੇ ਵਿੱਚ, ਸਿਰਫ ਲੈ ਕੇ ਛਕਣ ਵਾਲੀ ਗੱਲ ਹੀ ਹੈ, ਕੋਈ ਮਿਹਨਤ ਨਹੀਂ ਹੈ, ਬੜਾ ਸੌਖਾ। ਕਈ ਵਾਰੀ ਜਦੋਂ ਪੁਰਾਤਨ ਕਮਾਈ ਜ਼ਿਆਦਾ ਹੋਵੇ, ਤਪ ਕੀਤਾ, ਉਹਨੂੰ ਤਪ ਕਰਨਾ ਆਖਿਆ, ਤਪ ਤਪੋਂ ਰਾਜ ਮਿਲਿਆ। ਰਾਜ ਭਾਗ ਤੋਂ ਭਾਵ ਹੈ ਵੀ ਅਸੀਂ ਧਨ ਦੌਲਤ ਕੰਨੀਓਂ ਸੌਖੇ ਹਾਂ, ਸਰੀਰਕ ਸੁੱਖ ਬਹੁਤ ਨੇ, ਅਸੀਂ ਆਪਣੀ ਇੱਛਾ ਦੇ ਮੁਤਾਬਕ ਜੀਵਨ ਬਤੀਤ ਕਰਦੇ ਹਾਂ, ਇਹਨੂੰ ਰਾਜ ਭਾਗ ਆਖਿਆ। ਹੁਣ ਰਾਜ ਦੇ ਵਿੱਚ ਜੋਗ ਕਮਾਉਣਾ ਹੈ, ਪਰ ਕਈ ਇਨਸਾਨ ਤੇ ਰਾਜ ਦੇ ਵਿੱਚ ਗਲਤੀ ਦੀ ਗੁੰਜਾਇਸ਼ ਵੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਜਦੋਂ ਰਾਜ ਭਾਗ ਦੇ ਵਿੱਚ ਗਲਤੀ ਕਰਦੇ ਹਾਂ ਤੇ ਨਰਕ ਦੀ ਤਿਆਰੀ ਕਰ ਲੈਂਦੇ, ਤਪੋ ਰਾਜ ਰਾਜੋਂ ਜਾਂ ਤਾਂ ਨਰਕ ਨੂੰ ਤੇ ਜਾਂ ਰਾਜ ਤੇ ਜੋਗ ਕਮਾ ਸਕਦੇ ਹਾਂ। ਹੁਣ ਰਾਜਾ ਜੋਗੀ ਆਪਾਂ ਦੇਖਦੇ ਹਾਂ ਬਈ ਰਾਜਾ ਜੋਗੀ ਜਨਕ, ਰਾਜਾ ਜਨਕ ਵੀ ਹੋਇਆ। ਗੁਰੂ ਪਿਆਰੀ ਸਾਧ ਸੰਗਤ ਜੀ, ਨਰਕ ਖਾਲੀ ਕਰਾ ਦਿੱਤੇ। ਅੰਦਰ ਹੀ ਸਾਡੇ ਸਵਰਗ ਨਰਕ ਦੀ ਖੇਡ ਚੱਲਦੀ ਹੈ। ਆ ਜਿਹੜੇ ਸਾਡੇ ਸੈੱਲ ਨੇ, ਕਈ ਮਾੜੇ ਨੇ, ਕਈ ਚੰਗੇ ਨੇ, ਉਹ ਸਾਡੇ ਅੰਦਰੋਂ ਮਾੜੀ ਐਨਰਜੀ ਨੂੰ ਅੰਦਰੋਂ ਖਤਮ ਕਰ ਦਿੱਤਾ। ਉਹ ਜਿਹੜਾ ਅੰਦਰ ਨਰਕ ਬਣ ਕੇ ਪੰਜਾਂ ਚੋਰਾਂ ਨੇ ਖੇਡ ਬਣਾਈ ਸੀ, ਉਹਨੂੰ ਖਤਮ ਕਰ ਦਿੱਤਾ। ਸੋ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਆਪਾਂ ਦੇਖਦੇ ਹਾਂ ਬੜੀ ਦੁਨੀਆ ਦੇ ਵਿੱਚ ਇਹ ਤੁਸੀਂ ਵਿਚਾਰ ਆਪਾਂ ਕਰੀਏ ਕਿਸੇ ਨਾਲ ਵੀ ਆਹ ਤੁਹਾਨੂੰ ਇੱਕ ਆਵਾਜ਼ ਆਉਂਦੀ ਹੈ, ਬੜੀ ਦੁਨੀਆ ਇਸ ਤੋਂ ਪਰੇਸ਼ਾਨ ਹੈ। ਅੱਜ ਬੀਂਡੇ ਜੇ ਬੋਲਦੇ ਨੇ, ਕੰਨ ਛਾਂ ਛਾਂ ਕਰੀ ਜਾਂਦੇ ਨੇ, ਡਾਕਟਰ ਕਹਿੰਦੇ ਆ ਜੀ ਤੁਹਾਡੇ ਪਰਦੇ ਖਰਾਬ ਹੋ ਗਏ, ਕੋਈ ਕਹਿੰਦਾ ਜੀ ਮੈਂ ਇਹ ਆਵਾਜ਼ ਬੰਦ ਵੀ ਕਰ ਦਿੰਦਾ, ਦਵਾਈ ਦੇ ਦਿੰਦਾ ਜਾਂ ਇਹ ਕਰ ਦਿੰਦਾ, ਨਾੜਾਂ ਕਮਜ਼ੋਰ ਨੇ।
ਗੁਰੂ ਪਿਆਰੀ ਸਾਧ ਸੰਗਤ ਜੀ, ਨਹੀਂ। ਰੋਜ਼ ਪੜ੍ਹਦੇ ਹਾਂ, ਸੁਣ ਤੇ ਪੁਨੀਤ ਕਹਿ ਤੇ ਪਵਿੱਤ, ਸਤਿਗੁਰ ਰਿਹਾ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ। ਗੁਰੂ ਦੇ ਚਰਨ ਕਿਹੜੇ ਨੇ? ਵਾਜੇ ਅਨਹਦ ਤੁਰੇ, ਅਨਹਦ ਝਨਕਾਰ ਅੰਦਰੋਂ ਪ੍ਰਗਟ ਹੁੰਦੀ ਹੈ। ਰੋਜ਼ ਪੜ੍ਹਦਿਆਂ ਨਾਮ ਜਿਨ ਕੇ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਰੋਜ਼ ਪੜ੍ਹਦਿਆਂ ਅਦ੍ਰਿਸ਼ਟ ਗੋਚਰ ਪਾਰ ਬ੍ਰਹਮ ਮਿਲ ਸਾਧੂ ਅਕਥ ਕਥਾਇਆ ਥਾ, ਅਨਹਦ ਸ਼ਬਦ ਦਸਮ ਦਵਾਰ ਵਜਿਓ ਤਾਂ ਅੰਮ੍ਰਿਤ ਨਾਮ ਚੁਆਇਆ ਥਾ। ਜਿੱਥੇ ਸਾਡੇ ਅੰਦਰੋਂ ਆਨੰਦ ਝਨਕਾਰ ਪ੍ਰਗਟ ਹੋ ਜਾਂਦੀ ਹੈ, ਆ ਰਸਨਾ ਤੇ ਅੰਮ੍ਰਿਤ ਰਸ ਆਉਣਾ ਸ਼ੁਰੂ ਹੋ ਜਾਂਦਾ, ਦਸਮ ਦਵਾਰ ਦੀ ਪਹਿਲੀ ਨਿਸ਼ਾਨੀ ਹੈ। ਇਸ ਨੂੰ ਕਹਿੰਦੇ ਘਟ ਘਟ ਵਾਜੇ ਨਾਦ। ਹਰ ਸਰੀਰ ਦੇ ਵਿੱਚ ਆਨੰਦ ਨਾਦ ਪ੍ਰਗਟ ਹੈ। ਉਹ ਐਨਰਜੀ ਹੈ ਜਿਹੜੀ ਸਾਡੀ ਬਾਡੀ ਨੂੰ ਚਲਾ ਰਹੀ ਹੈ, ਉਹ ਐਨਰਜੀ ਨੂੰ ਹੀ ਨਾਮ ਆਖਿਆ। ਸੋ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਮਨਮੁਖ ਨੂੰ ਭੇਦ ਨਹੀਂ ਹੈ। ਉਹ ਜੇ ਨਾਮ ਪ੍ਰਗਟ ਵੀ ਹੋ ਗਿਆ, ਜਿਹਨੂੰ ਮਾਲਕ ਨਵਾਜਦਾ ਉਹਨੂੰ ਗੁਰਮੁਖ ਸਾਜਦਾ। ਗੁਰਮੁਖ ਦੀ ਅਵਸਥਾ ਕਿੱਥੇ ਤੱਕ ਹੈ? ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ। ਉਸ ਅਵਸਥਾ ਦੇ ਮਾਲਕ ਨੂੰ ਆਖਿਆ ਗੁਰਮੁਖ ਕਲ ਵਿੱਚ ਪ੍ਰਗਟ ਹੋਏ। ਜੇ ਮਾਲਕ ਨੇ ਐਡੀ ਅਵਸਥਾ ਦੇ ਕੇ ਸਾਨੂੰ ਨਵਾਜ ਵੀ ਦਿੱਤਾ, ਪਰ ਸਾਨੂੰ ਪਹਿਚਾਣ ਹੀ ਨਹੀਂ। ਜਿਨੀ ਗੁਰਮੁਖ ਨਾਮ ਨਾ ਬੁੱਝਿਆ ਮਰ ਜਨਮੇ ਆਵੇ ਜਾ। ਜਿਹਨੂੰ ਇਹਦੀ ਪਹਿਚਾਣ ਨਹੀਂ ਹੋਈ, ਕਹਿੰਦੇ ਉਹ ਭਾਗਾਂ ਤੋਂ ਹੀਣਾ ਜਮਾਂ ਦੇ ਵੱਸ ਹੈ, ਉਹਦਾ ਚੁਰਾਸੀ ਦਾ ਪੈਂਡਾ ਨਹੀਂ ਕੱਟਿਆ ਜਾ ਸਕਦਾ। ਇਸ ਕਰਕੇ ਆਪਾਂ ਦੇਖਦੇ ਹਾਂ ਬਹੁਤ, ਜੇ ਆਪਾਂ ਆਪਣੇ ਆਲੇ ਦੁਆਲੇ ਕਿਸੇ ਨਾਲ ਵਿਚਾਰ ਕਰੀਏ ਨਾ, ਬਹੁਤ ਲੋਕ ਇਸ ਗੱਲ ਤੋਂ ਕਈ ਵਾਰੀ ਪਰੇਸ਼ਾਨ ਹੋ ਜਾਂਦੇ ਆ ਜੇ ਕੰਨਾਂ 'ਚ ਛਾਂ ਛਾਂ ਦੀ ਆਵਾਜ਼ ਆਉਂਦੀ ਹੈ, ਕੁਝ ਹੋਰ ਸੁਣਦਾ ਹੀ ਨਹੀਂ। ਗੁਰੂ ਪਿਆਰੀ ਸਾਧ ਸੰਗਤ ਜੀ, ਜੇ ਆਪਾਂ ਇਹਨੂੰ ਗੁਰਬਾਣੀ ਦੇ ਆਧਾਰ ਤੇ ਵਿਚਾਰੀਏ, ਇਸੇ ਨੂੰ ਪੰਚ ਸ਼ਬਦ ਆਖਿਆ, ਵਾਜੇ ਸ਼ਬਦ ਘਨੇਰੇ ਆਖਿਆ, ਵਾਜਿਆਂ ਨਾਲ ਤੂਰੇ ਆਖਿਆ, ਸੱਚਾ ਸ਼ਬਦ ਆਖਿਆ, ਸਹਿਜ ਧੁਨ ਬਾਣੀ ਆਖਿਆ, ਇਹਨੂੰ ਨਾਮ ਆਖਿਆ, ਇਹਨੂੰ ਹੁਕਮ ਆਖਿਆ, ਇਹਨੂੰ ਆਖਿਆ ਸਭ ਤੇ ਉੱਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁੱਖ ਲਥੈ। ਫਿਰ ਉਦਾਹਰਨ ਦੇ ਤੌਰ ਤੇ ਜਿਵੇਂ ਆਪਾਂ ਮੋਬਾਈਲ ਦੇ ਵਿੱਚ ਮੰਨ ਲਓ ਸਹਿਜ ਪਾਠ ਭਰ ਲਿਆ, ਤਕਰੀਬਨ ਸੱਤਰ ਅੱਸੀ ਕਲਿੱਪ ਦੇ ਵਿੱਚ ਜਾ ਕੇ ਆਪਾਂ ਭਰਿਆ। ਹੁਣ ਜੇ ਆਪਾਂ ਨੂੰ ਜਿੰਨੇ ਘੰਟੇ ਦਾ ਕਲਿੱਪ ਹੈ, ਜੇ ਉਨੇ ਘੰਟੇ ਦੇ ਵਿੱਚ ਚਲਾਉਂਦੇ ਹਾਂ ਤੇ ਕੱਲੀ ਕੱਲੀ ਗੱਲ ਸਮਝ ਆਏਗੀ। ਜੇ ਉਹਨੂੰ ਡਬਲ ਸਪੀਡ ਤੇ ਚਲਾ ਦਈਏ, ਉਹਨੂੰ ਕੰਪਰੈਸ ਕਰਕੇ ਚਾਲੀ ਘੰਟੇ ਦੀ ਰਿਕਾਰਡਿੰਗ ਨੂੰ ਆਪਾਂ ਨਾ ਮੰਨ ਲਓ ਸੱਤਰ ਘੰਟੇ ਦੀ ਰਿਕਾਰਡਿੰਗ ਨੂੰ ਪੈਂਤੀ ਘੰਟੇ 'ਤੇ ਕਰਦੇ ਹਾਂ ਜਾਂ ਅੱਸੀ ਘੰਟੇ ਦੀ ਰਿਕਾਰਡਿੰਗ ਨੂੰ ਚਾਲੀ ਘੰਟੇ 'ਤੇ ਕਰਦੇ ਹਾਂ, ਤਾਂ ਕੀ ਹੋਏਗਾ? ਉਹ ਸ਼ਬਦ ਇੰਨੀ ਤੇਜ਼ ਹੋ ਜਾਣਗੇ ਵੀ ਕੁਝ ਸਮਝ ਆਉਣਗੇ, ਕੁਝ ਨਹੀਂ ਆਉਣਗੇ। ਪਰ ਜੇ ਉਹਨੂੰ ਹੋਰ ਕੰਪਰੈਸ ਕਰ ਦਈਏ, ਉਹਨੂੰ ਵੀਹ ਘੰਟੇ ਦੇ ਵਿੱਚ ਸੁਣਨ ਦੀ ਗੱਲ ਕਰੀਏ ਤਾਂ ਕੋਈ ਵੀ ਸ਼ਬਦ ਸਮਝ ਨਹੀਂ ਆਏਗਾ। ਜੇ ਇੰਨੀ ਫਾਸਟ ਚਾਰ ਗੁਣਾ ਸਪੀਡ 'ਤੇ ਚਲਾ ਦਈਏ, ਕੋਈ ਵੀ ਗੱਲ ਸਮਝ ਨਹੀਂ ਆਏਗੀ। ਜੇ ਉਹਨੂੰ ਆਪਾਂ ਘੰਟੇ ਦੇ ਵਿੱਚ ਚਲਾ ਕੇ ਸੁਣਨ ਦੀ ਕੋਸ਼ਿਸ਼ ਕਰੀਏ, ਆ ਚਿੜ ਚਿੜ ਤੋਂ ਬਗੈਰ ਕੋਈ ਵੀ ਆਵਾਜ਼ ਨਹੀਂ ਆਏਗੀ, ਬਿਲਕੁਲ ਹੀ ਨਹੀਂ ਸਮਝ ਆਏਗੀ। ਜੇ ਆਪਾਂ ਉਹਨੂੰ ਕਹੀਏ ਵੀ ਦਸ ਪੰਦਰਾਂ ਵੀਹ ਮਿੰਟ ਅੱਧੇ ਘੰਟੇ ਦੇ ਵਿੱਚ ਉਹਨੂੰ ਸੁਣ ਲਈਏ, ਫਿਰ ਤਾਂ ਟੀ ਆਈ ਆਵਾਜ਼ ਆਏਗੀ, ਇਸ ਤੋਂ ਵੱਧ ਕੁਛ ਨਹੀਂ ਆਉਂਦੀ। ਆਹ ਜਿਹੜੀ ਆਪਾਂ ਕਹਿੰਦਾ ਤਾਂ ਬੀਂਡੇ ਜੇ ਬੋਲਦੇ ਨੇ, ਇਹ ਕੰਪਰੈਸ ਹੋਈ ਬਾਣੀ ਆ ਮਾਲਕ ਦੀ। ਜਦੋਂ ਇਹਦੇ ਵਿੱਚ ਧਿਆਨ ਟਿਕਾ ਕੇ ਬਹਿੰਦੇ ਹਾਂ, ਜਿਉਂ-ਜਿਉਂ ਇਹਦੇ 'ਚ ਧਿਆਨ ਟਿਕਦਾ ਤਿਉਂ-ਤਿਉਂ ਇਹਦਾ ਵਿਸਤਾਰ ਹੁੰਦਾ। ਪਹਿਲੀ ਅਵਸਥਾ ਦੇ ਵਿੱਚ ਇਕੱਲੇ ਬੀਂਡੇ ਜੇ ਬੋਲਦੇ ਨੇ, ਜਿਉਂ-ਜਿਉਂ ਇਹਦੇ 'ਚ ਧਿਆਨ ਟਿਕਾਉਂਦੇ ਆ ਇਹਦਾ ਵਿਸਥਾਰ ਹੋਈ ਜਾਂਦਾ। ਇਹ ਅਲੱਗ-ਅਲੱਗ ਤਰ੍ਹਾਂ ਦੀਆਂ ਧੁਨਾਂ ਪ੍ਰਗਟ ਹੁੰਦੀਆਂ, ਜਿਹਦੇ ਬਾਰੇ ਆਪਾਂ ਰੋਜ਼ ਪੜ੍ਹਦੇ ਹਾਂ। ਸੋ ਦਰ ਤੇਰਾ ਕੇਹਾ ਸੋ ਕਰ ਕੇਹਾ ਜਿਤਵੈ ਸਰਬ ਸਮਾਲੇ ਵਾਜੇ ਨਾਦ ਅਨੇਕ ਅਸੰਖਾਂ ਕੇਤੇ ਤੇਰੇ ਬਾਬਾ ਨਾਲ, ਜਿੱਥੇ ਉਹਨਾਂ ਧੁਨਾਂ ਦੀ ਝੁਨਕਾਰ ਪ੍ਰਗਟ ਹੁੰਦੀ ਹੈ, ਇਹ ਦਰ ਦੀ ਨਿਸ਼ਾਨੀ ਹੈ। ਇੱਕ ਪਾਸੇ ਮਾਤ ਲੋਕ ਦੀ ਖੇਡ ਹੈ, ਇੱਕ ਪਾਸੇ ਪਰਲੋਕ ਦੀ ਖੇਡ ਹੈ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਜਿਉਂ-ਜਿਉਂ ਇਸ ਧੁਨ ਦੇ ਵਿੱਚ ਸਾਡਾ ਮਨ ਗਹਿਰਾਈ ਦੇ ਵਿੱਚ ਜਾਂਦਾ, ਇਹਦਾ ਵਿਸਥਾਰ ਹੁੰਦਾ। ਹੌਲੀ ਹੌਲੀ ਕੀ ਹੈ, ਇਹ ਆਵਾਜ਼ਾਂ ਚੇਂਜ ਹੋਣੀਆਂ ਸ਼ੁਰੂ ਹੋ ਜਾਂਦੀਆਂ ਅਸੰਖਾਂ ਦੀ ਗਿਣਤੀ ਵਿੱਚ, ਕਦੇ ਕਿਸੇ ਤਰ੍ਹਾਂ ਦੀ, ਕਦੇ ਕਿਸੇ ਤਰ੍ਹਾਂ ਦੀ ਆਵਾਜ਼। ਔਰ ਜਿਉਂ-ਜਿਉਂ ਇਹਦਾ ਪੂਰਾ ਵਿਸਥਾਰ ਹੋ ਜਾਂਦਾ, ਕੱਲੀ ਕੱਲੀ ਗੱਲ ਸਮਝ ਆਉਂਦੀ ਹੈ ਹਰਨਾਮੇ ਨਾਲ ਗੱਲਾਂ। ਜਿਵੇਂ ਇੱਕ ਬੱਚਾ ਮਾਂ ਪਿਓ ਨਾਲ ਬੈਠ ਕੇ ਗੱਲਾਂ ਕਰਦਾ ਨਾ, ਇਸੇ ਤਰ੍ਹਾਂ ਖੇਡ ਚੱਲਦੀ ਹੈ। ਜਿਵੇਂ ਭਾਈ ਲਾਲੋ ਦੇ ਘਰ ਗੁਰੂ ਨਾਨਕ ਪਾਤਸ਼ਾਹ ਜੀ ਗਏ ਤਾਂ ਬਚਨ ਕੀਤਾ, ਜੈਸੇ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ। ਭਾਈ ਲਾਲੋ ਜੀ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਬਚਨ ਕੀਤਾ ਵੀ ਮੈਂ ਸੁਣਾਓ ਮਾਲਕ ਕੀ ਕਹਿੰਦਾ। ਬਾਬਾ ਭਾਈ ਲਾਲੋ ਜੀ ਨੇ ਬਾਣੀ ਉਚਾਰਨ ਕੀਤੀ। ਉਹੀ ਪ੍ਰੈਕਟੀਕਲ ਬਾਬਾ ਦੀਪ ਸਿੰਘ ਤੇ ਭਾਈ ਮਨੀ ਸਿੰਘ ਨੂੰ ਗੁਰੂ ਪਿਆਰੀ ਸਾਧ ਸੰਗਤ ਜੀ ਦਮਦਮਾ ਸਾਹਿਬ ਦੀ ਧਰਤੀ ਗੁਰਦੁਆਰਾ ਲਿਖਣਸਾਰ ਗੁਰਦੁਆਰੇ, ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਲਿਖਤ ਹੋਈ, ਇਹਦੀ ਗਹਿਰਾਈ ਦੇ ਵਿੱਚ ਜਾ ਕੇ ਉਹ ਬਾਣੀ ਇਕੱਤਰ ਕੀਤੀ। ਇਕੱਤਰ ਕਰਕੇ ਹੱਥ ਲਿਖਤ ਅੱਜ ਵੀ ਆਪਣੇ ਸਾਹਮਣੇ ਆਪਾਂ ਦਰਸ਼ਨ ਕਰਦੇ ਹਾਂ। ਸੋ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਕੱਲੀਆਂ ਆਵਾਜ਼ਾਂ ਨੂੰ ਲੈ ਕੇ ਨਹੀਂ ਚੱਲਣਾ। ਸਤਿਗੁਰ ਵੱਡਾ ਕਰ ਸਲਾਹੀਏ, ਬੜੀ ਵੱਡੀ ਕਿਰਪਾ ਮਾਲਕ ਦੀ। ਜਿਉਂ-ਜਿਉਂ ਸਿਮਰਨ ਕਰਦੇ ਇਹਦੇ 'ਚ ਧਿਆਨ ਲਾਵਾਂਗੇ, ਤਿਉਂ-ਤਿਉਂ ਸਾਡੇ ਅੰਦਰ ਅਗੰਮੀ ਖੇਡ ਚੱਲਦੀ ਜਾਏਗੀ, ਨਾਮ ਦੀ ਖੁਮਾਰੀ ਚੜ੍ਹਦੀ ਜਾਏਗੀ, ਉਹ ਅਕਾਲ ਪੁਰਖ ਵਾਹਿਗੁਰੂ ਦੀਆਂ ਰਹਿਮਤਾਂ ਜੀਵਨ ਦੇ ਵਿੱਚ ਹੁੰਦੀਆਂ ਜਾਣਗੀਆਂ। ਇਸ ਨੂੰ ਕਹਿੰਦੇ ਨੇ ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ, ਜਿਹਨੂੰ ਆਪਾਂ ਪੜ੍ਹਦੇ ਹਾਂ ਭਗਤਾਂ ਕਾ ਭੋਜਨ ਹਰ ਨਾਮ ਪਹਿਨਣ ਭਗਤ ਵਡਿਆਈ। ਹੁਣ ਭਗਤੀ ਸ਼ੁਰੂ ਕਿੱਥੋਂ ਹੁੰਦੀ ਹੈ? ਜਦੋਂ ਮਨ ਬੋਲਣਾ ਛੱਡ ਕੇ ਸੁਣਨ ਦੀ ਅਵਸਥਾ ਦੇ ਵਿੱਚ ਆਉਂਦਾ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ, ਇਹ ਦੇਹੀ ਦੇ ਅੰਦਰ ਦੀ ਗੱਲ ਹੈ, ਅੰਤਰਗਤ ਤੀਰਥ ਮਲ ਨਾਉ ਸਭ ਗੁਣ ਤੇਰੇ ਮੈਂ ਨਾਹੀ ਕੋਇ ਬਿਨ ਗੁਣ ਕੀਤੇ ਭਗਤ ਨਾ ਹੋਏ। ਇਹਨਾਂ ਗੁਣਾਂ ਨੂੰ ਕਮਾਇਆ ਬਗੈਰ ਭਗਤੀ ਨਹੀਂ। ਜਿਹੜਾ ਇਸ ਗੁਣਾਂ ਨੂੰ ਕਮਾ ਗਿਆ, ਪਾਤਸ਼ਾਹ ਜੀ ਦਾ ਫੈਸਲਾ, ਸਭ ਕੁਝ ਤੇਰੇ ਵਸ ਆਗਮ ਅਗੋਚਰਾ, ਤੂੰ ਭਗਤਾਂ ਕੇ ਵਸ, ਭਗਤਾਂ ਤਾਣ ਤੇਰਾ। ਆ ਜਿਹਨੇ ਇਹਦੇ ਨਾਲ ਤਾਣਾ ਪਾ ਲਿਆ, ਅੰਦਰੋਂ ਤਾਣਾ ਪਾਉਣਾ, ਜਿਹਨੇ ਸ਼ਬਦ ਸੁਰਤ ਦਾ ਤਾਣਾ ਪਾ ਲਿਆ ਉਹਦੇ ਮਾਲਕ ਵਸ ਹੁੰਦਾ, ਉਹਦੇ ਮਨ ਵਿੱਚ ਆ ਕੇ ਵਸਦਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਫਿਰ ਉਸ ਮਨ ਦਾ ਵਿਸ਼ਰਾਮ ਕਿੱਥੇ ਜਾ ਕੇ ਹੁੰਦਾ?
ਬਾਕੀ ਇਨਸਾਨਾਂ ਦਾ ਤਾਂ ਜਿਹੜਾ ਮਨ ਦਾ ਠਹਿਰਾਓ ਆ ਤ੍ਰੈ ਗੁਣਾਂ 'ਚ ਹੁੰਦਾ ਨਾ, ਤੇਹੀ ਗੁਣੀ ਸੰਸਾਰ ਭਰਮ ਸੁੱਤਾ ਸੁੱਤਿਆਂ ਰੈਣ ਵਿਹਾਣੀ। ਪਰ ਜਿਹੜਾ ਪਾਤਸ਼ਾਹ ਜੀ ਦਾ ਇਹ ਬਚਨ ਮੰਨ ਕੇ ਚੱਲ ਪੈਂਦਾ, ਉਹਦੇ ਮਨ ਦਾ ਵਿਸ਼ਰਾਮ ਕਿੱਥੇ ਹੁੰਦਾ? ਸੁਖ ਮਨੀ। ਸੁੱਖ ਕਿੱਥੇ ਨੇ? ਜਿੱਥੇ ਸੁੱਖਾਂ ਦੀ ਮਨੀ ਹੈ। ਜਿੱਥੇ ਸੁੱਖਾਂ ਦੀ ਮਨੀ ਹੈ, ਉੱਥੇ ਸੁੱਖ ਹੀ ਸੁੱਖ ਨੇ। ਮਨੀ ਕਿੱਥੇ ਹੈ? ਆ ਮਸਤਕ ਪਦਮ ਦੁਆਲੇ ਮਨੀ, ਮਾਹਿ ਨਿਰੰਜਨ ਤ੍ਰੈ ਭਵਨ ਤਨੀਆ, ਉੱਪਰਲਾ ਹਿੱਸਾ ਜਿੱਥੇ ਕੇਸ ਨੇ, ਇਹਦਾ ਸੈਂਟਰ ਪੁਆਇੰਟ ਬਣਦਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਉੱਥੇ ਕੀ ਹੈ? ਸੁੱਖ ਮਨੀ ਸੁੱਖ। ਜਿੱਥੇ ਸੁੱਖਾਂ ਦੀ ਮਨੀ ਹੈ, ਉੱਥੇ ਸੁੱਖ ਹੀ ਸੁੱਖ ਨੇ। ਕਿਉਂ? ਕਿਉਂਕਿ ਉੱਥੇ ਅੰਮ੍ਰਿਤ ਹੈ, ਅੰਤਰ ਕੁੰਟਾ ਅੰਮ੍ਰਿਤ ਭਰਿਆ, ਸ਼ਬਦੇ ਕਾਢ ਪੀਏ ਪਨਹਾਰੀ। ਜਿੱਥੇ ਅੰਮ੍ਰਿਤ ਹੈ, ਉੱਥੇ ਮਾਲਕ ਦਾ ਨਾਮ ਮੌਜੂਦ ਹੈ। ਅੰਮ੍ਰਿਤ ਪ੍ਰਭ, ਪ੍ਰਭ ਪਰਮਾਤਮਾ ਆਪ ਮੌਜੂਦ ਹੈ, ਪ੍ਰਭ ਨਾਮ, ਉਹਦਾ ਨਾਮ ਮੌਜੂਦ ਹੈ। ਉੱਥੇ ਵਾਸਾ ਕਿਹਦਾ? ਭਗਤ ਜਨਾਂ ਕੇ ਮਨ ਵਿਸ਼ਰਾਮ। ਜਿਹੜਾ ਗੁਰਸਿੱਖ ਭਗਤੀ ਦੇ ਮਾਰਗ ਤੇ ਚੱਲਦਾ, ਉਹਦੇ ਮਨ ਦਾ ਵਿਸ਼ਰਾਮ ਉਹ ਸੁੱਖਾਂ ਦੀ ਮਣੀ ਤੇ ਜਾ ਕੇ ਹੁੰਦਾ। ਉੱਥੋਂ ਫਿਰ ਅਗੰਮੀ ਖੇਡਾਂ ਚੱਲਦੀਆਂ। ਸੱਚੇ ਪਾਤਸ਼ਾਹ ਕਿਰਪਾ ਕਰਨ, ਆਪਾਂ ਦੁੱਖ ਦੇ ਵਿੱਚ ਦਾਰੂ ਕਮਾਈਏ ਤੇ ਸੁੱਖ ਦੇ ਵਿੱਚ ਸ਼ੁਕਰਾਨਾ ਕਰਕੇ ਸੁੱਖਾਂ ਦਾ ਵਾਧਾ ਕਰੀਏ। ਇਹ ਗੱਲ ਸਮਝ ਆ ਜਾਏ, ਮਨਮੁਖ ਨੂੰ ਲੱਗਦਾ ਮੇਰੀ ਮਿਹਨਤ ਵੱਡੀ ਹੈ, ਗੁਰਸਿੱਖ ਨੂੰ ਲੱਗਦਾ ਮਾਲਕ ਦੀ ਰਹਿਮਤ ਵੱਡੀ ਹੈ। ਜਦੋਂ ਉਹਦੀ ਰਹਿਮਤ ਨੂੰ ਵੱਡੀ ਜਾਣ ਕੇ ਆਪਾਂ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ, ਫਿਰ ਸੁੱਖ ਤੀਰਥ ਬਣ ਕੇ ਜੀਵਨ ਦੇ ਨਾਲ ਚੱਲ ਪੈਂਦਾ ਹੈ। ਫਿਰ ਮਾਲਕ ਦੀਆਂ ਬਖਸ਼ਾਂ ਦੇ ਵਿੱਚ ਸਦਾ ਹੀ ਆਨੰਦ ਬਣਦਾ। ਫਿਰ ਕਿਰਪਾ ਹੁੰਦੀ ਹੈ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਫਿਰ ਸਮਝ ਆਉਂਦੀ ਹੈ ਕਿ ਪਰਮਾਤਮਾ ਦੀ ਬਖਸ਼ਿਆਂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਸੋ ਇਹ ਬੇਨਤੀਆਂ ਹਨ ਪ੍ਰਵਾਨ ਕਰਨੀ। ਆਓ ਸੱਚੇ ਪਾਤਸ਼ਾਹ ਕਿਰਪਾ ਕਰਨ, ਮਨ ਮਨਮੁਖ ਤੋਂ ਗੁਰਮੁਖ ਦੇ ਰਾਹ ਤੇ ਆ ਜਾਏ ਔਰ ਗੁਰਮੁਖ ਤੋਂ ਭਗਤੀ ਦੇ ਮਾਰਗ ਤੇ ਚੱਲ ਪਏ। ਮਾਲਕ ਆਪਣੇ ਦਰ ਤੇ ਨਵਾਜ ਲਏ। ਹਮ ਬੈਠੇ ਤੁਮ ਦਿਓ ਸੀਸਾਂ। ਹੇ ਸੱਚੇ ਪਾਤਸ਼ਾਹ, ਆਪ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਸੰਗਤ ਰੂਪ ਦੇ ਵਿੱਚ ਜਾਂ ਆਪ ਜੀ ਦੇ ਸ਼ੁਕਰਾਨੇ ਵਿੱਚ ਬੈਠੇ ਹਾਂ, ਅਸੀਸ ਬਖਸ਼ੋ ਤਾਂ ਕਿ ਜਿੱਥੇ ਆਪ ਜੀ ਨੇ ਗੁਰਸਿੱਖੀ ਜੀਵਨ ਬਖਸ਼ਿਸ਼ ਕੀਤਾ, ਕੇਸਾਂ ਸੁਆਸਾਂ ਦੇ ਨਾਲ ਨਿਭ ਜਾਏ। ਸਵਾਸ ਗਰਾਸ ਸਿਮਰਨ ਕਰੋ ਜੀ ਸ਼ੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।